ਪਾਰ ਹੋ ਗਿਆ ਓਏ ਰੱਬਾ, ਸਾਨੂੰ ਵੀ ਕਿਸੇ ਦੇ ਨਾਲ ਪਿਆਰ ਹੋ ਗਿਆ ਓਏ ਰੱਬਾ, ਸਾਨੂੰ ਵੀ ਕਿਸੇ ਦੇ ਨਾਲ ਪਿਆਰ ਹੋ ਗਿਆ ਓਏ ਰੱਬਾ, ਸਾਨੂੰ ਵੀ ਕਿਸੇ ਦੇ ਨਾਲ ਪਿਆਰ ਹੋ ਗਿਆ। ਓ ਰੱਬ ਨੇ ਸੋਹਣਾ ਯਾਰ ਮਿਲਾਇਆ, ਫੁੱਲਾਂ ਵਰਗਾ ਦੀਦਾਰ ਮਿਲਾਇਆ, ਸਾਡਾ ਦਿਲ ਵਾਲਾ ਬੇੜਾ ਪਾਰ ਹੋ ਗਿਆ ਓਏ ਰੱਬਾ, ਸਾਨੂੰ ਵੀ ਕਿਸੇ ਦੇ ਨਾਲ ਪਿਆਰ ਹੋ ਗਿਆ ਓਏ ਰੱਬਾ, ਸਾਨੂੰ ਵੀ ਕਿਸੇ ਦੇ ਨਾਲ ਪਿਆਰ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ਅਰੁਣ ਕੁਰਾਲੀ। ਲਗਾਤਾਰ ਦੀਵਾਲੀ ਦਾ ਤਿਉਹਾਰ ਬਿਲਕੁਲ ਨੇੜੇ ਆ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਮਹੰਤ ਤਮੰਨਾ ਅਤੇ ਉਹਨਾਂ ਦੇ ਚੇਲਿਆਂ ਵੱਲੋਂ ਕੁਰਾਲੀ ਦੇ ਬਾਜ਼ਾਰ ਦੇ ਵਿੱਚ ਦੁਕਾਨਦਾਰਾਂ ਨੂੰ ਵਧਾਈਆਂ ਦਿੱਤੀਆਂ ਗਈਆਂ ਅਤੇ ਇਸ ਮੌਕੇ ਕੀ ਕਹਿਣਾ ਹੈ ਮਹੰਤ ਤਮੰਨਾ ਦਾ ਤੇ ਉਹਨਾਂ ਦੇ ਚੇਲਿਆਂ ਦਾ, ਜੋ ਕਿ ਨੱਚ ਗਾ ਕੇ ਖੁਸ਼ੀ ਮਨਾ ਰਹੇ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਜੈ ਮਾਤਾ ਦੀ, ਸਤਿ ਸ੍ਰੀ ਅਕਾਲ। ਮੈਂ ਤਮੰਨਾ ਮਹੰਤ, ਸ਼ਹਿਰ ਕੁਰਾਲੀ, ਰੋਪੜ ਵਾਲੀ, ਕੁੜੂਏ ਵਾਲੀ। ਹਾਂਜੀ, ਮੇਰੇ ਸ਼ਹਿਰ ਦੇ ਲੋਕਾਂ ਨੂੰ, ਮੇਰੇ ਜਜਮਾਨਾਂ ਨੂੰ, ਮੇਰੇ ਬੱਚੇ ਵਾਲਿਆਂ ਨੂੰ ਬਹੁਤ ਬਹੁਤ ਦੀਵਾਲੀ ਦੀਆਂ ਵਧਾਈਆਂ ਸਾਡੇ ਵੱਲੋਂ, ਕਿੰਨਰ ਸਮਾਜ ਵੱਲੋਂ। ਮੇਰੇ ਬੱਚੇ ਵਾਲਿਆਂ ਦੀ ਸਦਾ ਹੀ ਖੈਰ ਹੋਵੇ। ਮਾਤਾ ਰਾਣੀ ਸਾਰਿਆਂ ਦੀ ਸੁੱਖੀ ਹੱਸਦੀ ਵਸਦੀ ਦੀਵਾਲੀ ਲੰਘਾਵੇ। ਮੇਰੀ ਮਾਤਾ ਰਾਣੀ ਰੋਜੀ ਰੁਜ਼ਗਾਰ ਤਰੱਕੀ, ਜੋ ਮੇਰੇ ਸ਼ਹਿਰ ਵਾਲਿਆਂ ਦੇ ਦੁੱਖ ਪਰੇਸ਼ਾਨੀ ਉਹ ਮੈਨੂੰ ਲੱਗੇ। ਮੇਰਾ ਸ਼ਹਿਰ ਕੁਰਾਲੀ, ਮੇਰਾ ਰੋਪੜ ਹੱਸਦਾ ਵਸਦਾ ਰਵੇ, ਮੇਰਾ ਕੁੜੂਵਾ ਹੱਸਦਾ ਵਸਦਾ ਰਵੇ ਜੀ। ਮੈਂ ਤੁਹਾਡੀ ਤਮੰਨਾ ਮਹੰਤ, ਸ਼ਹਿਰ ਕੁਰਾਲੀ ਵਾਲੀ।
ਲਓ ਜੀ, ਸੋ ਸਾਰਿਆਂ ਨੂੰ ਆਸ਼ੀਰਵਾਦ ਤੇ ਨਾਲ ਹੀ ਤੁਹਾਨੂੰ ਜਿਹੜਾ ਅ, ਰੌਣਕਾਂ ਵੀ ਦਿਖਾਉਨੇ ਆ ਵੀ ਰੌਣਕਾਂ ਲੱਗੀਆਂ ਹੋਈਆਂ ਦੁਕਾਨਾਂ ਤੇ ਜਾ ਕੇ ਜਿਹੜੇ ਆਸ਼ੀਰਵਾਦ ਦੇ ਰਹੇ ਆ। ਦੇਖੀ ਵੀਰੇ, ਇੱਧਰ ਨੂੰ ਹੋ ਜਾ ਮੜਾ, ਸਾਈਡ ਨੂੰ, ਨਾਲ ਨੂੰ ਹੋ ਜਾ। ਹਾਂਜੀ, ਲਓ ਜੀ, ਵਜਾਓ।
ਉਹ ਰੱਬ ਨੇ ਸੋਹਣਾ ਯਾਰ ਮਿਲਾਇਆ,
ਯਾਰ ਮਿਲਾਇਆ, ਫੁੱਲਾਂ ਵਰਗਾ ਦੀਦਾਰ ਮਿਲਾਇਆ, ਸਾਡੇ ਦਿਲ ਵਾਲਾ ਬੇੜਾ ਪਾਰ ਹੋ ਗਿਆ ਓਏ ਰੱਬਾ, ਸਾਨੂੰ ਵੀ ਕਿਸੇ ਦੇ ਨਾਲ ਪਿਆਰ ਹੋ ਗਿਆ ਓਏ ਰੱਬਾ, ਸਾਨੂੰ ਵੀ ਕਿਸੇ ਦੇ ਨਾਲ ਪਿਆਰ ਹੋ ਗਿਆ, ਸਾਨੂੰ ਵੀ ਕਿਸੇ ਦੇ ਨਾਲ ਪਿਆਰ ਹੋ ਗਿਆ। ਯਾਰ ਮਿਲਾਇਆ, ਫੁੱਲਾਂ ਵਰਗਾ ਦਿਲਦਾਰ ਮਿਲਾਇਆ, ਸਾਡੇ ਦਿਲ ਵਾਲਾ ਬੇੜਾ ਪਾਰ ਹੋ ਗਿਆ ਓਏ ਰੱਬਾ, ਸਾਨੂੰ ਵੀ ਕਿਸੇ ਦੇ ਨਾਲ ਪਿਆਰ ਹੋ ਗਿਆ ਓਏ ਰੱਬਾ, ਸਾਨੂੰ ਵੀ ਕਿਸੇ ਦੇ ਨਾਲ ਪਿਆਰ ਹੋ ਗਿਆ। ਸਾਰੀ ਰਾਤ ਜਾਗਾਂ, ਮੈਨੂੰ ਨੀਂਦਰਾਂ ਨੀ ਆਉਂਦੀਆਂ, ਮੁੜ ਮੁੜ ਤੇਰੀਆਂ ਵੇ ਸੋਚਾਂ ਵਿੱਚ ਸਤਾਉਂਦੀਆਂ, ਮੁੜ ਮੁੜ ਤੇਰੀਆਂ ਵੇ ਸੋਚਾਂ ਵਿੱਚ ਸਤਾਉਂਦੀਆਂ, ਮੁੜ ਮੁੜ ਤੇਰੀਆਂ ਵੇ ਸੋਚਾਂ ਵਿੱਚ ਸਤਾਉਂਦੀਆਂ। ਤੈਨੂੰ ਜਦ ਪਹਿਲੀ ਵਾਰੀ। ਪਹਿਲੀ ਵਾਰੀ ਗਿਰ ਗਈ ਦਿਲ ਤੇ ਨੈਣਾਂ ਦੀ ਯਾਰੀ, ਪਾਰ ਹੋ ਗਿਆ ਓਏ ਰੱਬਾ, ਸਾਨੂੰ ਵੀ ਕਿਸੇ ਦੇ ਨਾਲ ਪਿਆਰ ਹੋ ਗਿਆ ਓਏ ਰੱਬਾ, ਸਾਨੂੰ ਵੀ ਕਿਸੇ ਦੇ ਨਾਲ ਪਿਆਰ ਹੋ ਗਿਆ ਓਏ ਰੱਬਾ, ਸਾਨੂੰ ਵੀ ਕਿਸੇ ਦੇ ਨਾਲ ਪਿਆਰ ਹੋ ਗਿਆ। ਪਿਆਰ ਆਇਆ ਫੁੱਲਾਂ ਵਰਗਾ ਸਾਡਾ ਦਿਲ ਵਾਲਾ ਬੇੜਾ ਪਾਰ ਹੋ ਗਿਆ ਓਏ ਰੱਬਾ, ਸਾਨੂੰ ਵੀ ਕਿਸੇ ਦੇ ਨਾਲ ਪਿਆਰ ਹੋ ਗਿਆ।
ਲਓ ਜੀ, ਹੱਸਦੇ ਵਸਦੇ ਰਹੋ, ਖੁਸ਼ ਰਹੋ। ਪ੍ਰਮਾਤਮਾ ਤੁਹਾਡੀ ਦੀਵਾਲੀ ਬਹੁਤ ਸੋਹਣੀ ਮਨਾਵੇ, ਅ, ਖੂਬ ਤਰੱਕੀਆਂ ਤੁਹਾਨੂੰ ਮਿਲੇ, ਹੱਸਦੇ ਵਸਦੇ ਰਹਿਣ ਤੁਹਾਡੇ ਬੱਚੇ, ਹੱਸਦੇ ਵਸਦੇ ਰਹਿਣ, ਖੁਸ਼ ਰਹੋ।
ਜੈਕਾਰਾ ਸ਼ਹਿਰ ਕੁਰਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ਹਿਰ ਰੂਪਨਗਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ਹਿਰ ਕੁੜੂਵੇ ਦਾ, ਬੋਲ ਸਾਚੇ ਦਰਬਾਰ ਕੀ ਜੈ। ਮੇਰਾ ਸ਼ਹਿਰ ਹੱਸਦਾ ਵਸਦਾ ਰਹੇ। ਮੇਰੇ ਜੋ ਨੌਜਵਾਨ ਬੱਚੇ ਹੈ, ਪੜ੍ਹ ਲਿਖ ਕੇ ਬੜੀ ਬੜੀ ਅਫਸਰਾਂ ਦੀ ਪੋਸਟ 'ਤੇ ਬੈਠਣ, ਮੈਂ ਉਹ ਦਿਨ ਵੀ ਦੇਖਣਾ ਹੈ ਜਿਨ੍ਹਾਂ ਨੂੰ ਮੈਂ ਲੋਰੀਆਂ ਦਿੱਤੀਆਂ, ਉਹ ਮੇਰੇ ਬੱਚੇ ਕਾਮਯਾਬ ਹੋਣਹਾਰ ਹੋਣ ਤੇ ਉਹਨਾਂ ਦੇ ਘਰਾਂ 'ਚ ਵੀ ਖੁਸ਼ੀਆਂ ਦਾ ਵੇਲਾ ਲਿਆਵੇ ਅਕਾਲ ਪੁਰਖ, ਤੇ ਉੱਥੇ ਵੀ ਅਸੀਂ ਜਾ ਕੇ ਅਸੀਂ ਨੱਚੀਏ ਗਾਈਏ, ਉਹਨਾਂ ਦੇ ਸਦਕਾ, ਉਹਨਾਂ ਦੇ ਜਾਨ ਮਾਲ ਦਾ ਸਦਕਾ ਅਸੀਂ ਆਪਣੀ ਝੋਲੀ 'ਚ ਪਵਾ ਕੇ ਲੈ ਕੇ ਆਈਏ। ਮੇਰੇ ਬੱਚੇ ਖੁਸ਼ ਰਹਿਣ, ਮੇਰੇ ਕੁਰਾਲੀ ਵਾਲੇ ਖੁਸ਼ ਰਹਿਣ।